ਤਾਂ ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਲਈ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਵੱਡੀ ਵਕਾਰ ਦਾ ਸਵਾਲ ਹੈ। ਸਾਰੇ ਉਮੀਦਵਾਰ ਨੇ ਜਿਹੜੇ ਪੂਰਾ ਜ਼ੋਰ ਲਗਾਇਆ ਤਮਾਮ ਪਾਰਟੀਆਂ ਦੇ ਵੱਲੋਂ। ਤਾਂ ਪਲ ਪਲ ਦੀ ਅਪਡੇਟ Daily Post Punjabi ਤੇ ਤੁਹਾਨੂੰ ਦੇ ਰਿਹਾ। ਮੇਰੇ ਨਾਲ ਮੇਰੀ ਸਹਿਯੋਗੀ ਸ਼ਿਖਾ ਸੰਧੀਰ ਵੀ ਮੌਜੂਦ ਹੈ ਔਰ ਲਗਾਤਾਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਨੇ। ਭਾਰਤ ਭੂਸ਼ਣ ਆਸ਼ੂ ਆਸ਼ੂ ਸਣੇ ਤਮਾਮ ਜਿਹੜੇ ਉਮੀਦਵਾਰ ਨੇ ਸਵੇਰੇ ਸਵੇਰੇ ਪੋਲਿੰਗ ਕੇਂਦਰਾਂ ਦੇ ਉੱਤੇ ਆਪਣੀ ਵੋਟ ਪੋਲ ਕਰਨ ਦੇ ਲਈ ਪਹੁੰਚ ਚੁੱਕੇ ਨੇ।
ਜੀ ਬਿਲਕੁਲ, ਜਿਸ ਤਰੀਕੇ ਨਾਲ ਆਪਾਂ ਦੇਖ ਪਾ ਰਹੇ ਹਾਂ, ਸਵੇਰ ਤੋਂ ਹੀ ਤਸਵੀਰਾਂ ਆ ਰਹੀਆਂ ਨੇ ਔਰ ਤੁਸੀਂ ਦੇਖੋ, ਸਭ ਤੋਂ ਵਧੀਆ ਗੱਲ ਇਹ ਹੈ ਕਿ ਬੂਥ ਕੈਪਚਰਿੰਗ ਨਾ ਹੋਵੇ, ਉਸ ਵਾਸਤੇ ਸੀਸੀਟੀਵੀ ਕੈਮਰਾ ਵੀ ਗਗਨ ਲਗਾਏ ਗਏ ਨੇ। ਔਰ ਤੁਸੀਂ ਦੇਖੋ, ਬਹੁਤ ਹੀ ਸੁਚਾਰੂ ਤਰੀਕੇ ਦੇ ਨਾਲ ਐਤਕੀ ਮੈਨੂੰ ਲੱਗਦਾ ਕਿ ਲੁਧਿਆਣਾ ਵੈਸਟ ਦੇ ਵਿੱਚ ਵੇਖਣ ਨੂੰ ਮਿਲੇਗੀ। ਹਾਲਾਂਕਿ ਕਿੰਗ ਕੌਣ ਬਣੇਗਾ, ਬੈਸਟ ਕੌਣ ਨਿਕਲ ਕੇ ਸਾਹਮਣੇ ਆਂਦਾ, ਅੱਜ ਉਹਦਾ ਫੈਸਲਾ ਲੋਕੀ ਕਰਨ ਦੇ ਲਈ ਘਰ ਤੋਂ ਬਾਹਰ ਨਿਕਲ ਪਏ ਨੇ। ਔਰ ਤੁਸੀਂ ਆਪਾਂ ਤੁਹਾਨੂੰ ਲਾਈਵ ਤਸਵੀਰਾਂ Daily Post Punjabi ਦੇ ਉੱਤੇ ਦਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਘਰ ਤੋਂ ਬਾਹਰ ਨਿਕਲਣੇ ਲੋਕੀ ਸ਼ੁਰੂ ਹੋ ਗਏ ਨੇ। VOTING ਜਿਹੜੀ ਹੈ ਸੱਤ ਵਜੇ ਤਕਰੀਬਨ ਸ਼ੁਰੂ ਹੋ ਗਈ ਸੀ ਔਰ ਤੁਸੀਂ ਦੇਖੋ, ਲੋਕਾਂ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਲੱਗਣੀਆਂ ਸ਼ੁਰੂ ਹੋ ਗਈਆਂ ਨੇ।
ਆ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਨੇ ਲੁਧਿਆਣਾ ਦੇ ਮਾਡਲ ਗ੍ਰਾਮ ਸਥਿਤ ਮਾਲਵਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀਆਂ, ਜਿੱਥੇ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ। ਲੁਧਿਆਣਾ ਵੈਸਟ ਤੋਂ ਕਾਂਗਰਸ ਦੇ ਉਮੀਦਵਾਰ ਨੇ ਔਰ ਪਹਿਲਾਂ ਵੀ ਇਸੇ ਇਲਾਕੇ ਨੂੰ ਦੋ ਵਾਰ ਜਿਹੜਾ ਰਿਪਰੈਜ਼ੈਂਟ ਕਰ ਚੁੱਕੇ ਨੇ, ਦੋ ਹਜ਼ਾਰ ਬਾਰਾਂ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ। ਦੋ ਹਜ਼ਾਰ ਬਾਈ ਵਾਲੀ ਇਲੈਕਸ਼ਨ ਗੋਗੀ ਤੋਂ ਹਾਰ ਗਏ ਸੀ, ਗੁਰਪ੍ਰੀਤ ਸਿੰਘ ਗੋਗੀ ਆਮ ਆਦਮੀ ਪਾਰਟੀ ਤੇ, ਔਰ ਉਹਨਾਂ ਦੀ ਹੀ ਜਦੋਂ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਬਾਈ ਇਲੈਕਸ਼ਨ ਹੋ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਲੈ ਚੱਲਦੇ ਹਾਂ ਲੁਧਿਆਣਾ ਦੇ ਮਾਡਲ ਗ੍ਰਾਮ ਇਲਾਕੇ ਦੀਆਂ, ਮਾਲਵਾ ਖਾਲਸਾ ਸਕੂਲ, ਜਿੱਥੇ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ।
ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ ਔਰ ਬਿਲਕੁਲ ਟਾਈਮ ਤੇ ਦੇਖੋ, ਸੱਤ ਵਜੇ ਦਾ ਹੀ VOTING ਦਾ ਟਾਈਮ ਸੀਗਾ ਔਰ ਸੱਤ ਵਜੇ ਹੀ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਘਰ ਤੋਂ ਨਿਕਲ ਕੇ ਪੋਲਿੰਗ ਸਟੇਸ਼ਨ ਦੇ ਉੱਤੇ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ ਗਏ ਨੇ। ਔਰ ਤੁਸੀਂ ਦੇਖੋ ਕਿ ਐਵੇਂ ਦੇ ਲੀਡਰਸ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ ਜਿਹੜੇ ਕਿ ਟਾਈਮ ਦੇ ਖਾਸ ਤੌਰ ਉੱਤੇ ਪਾਬੰਦ ਹੋਣ, ਔਰ ਤੁਸੀਂ ਦੇਖੋ ਭਾਰਤ ਭੂਸ਼ਣ ਆਸ਼ੂ ਉਹਨਾਂ ਹੀ ਲੀਡਰਸ ਦੇ ਵਿੱਚੋਂ ਇੱਕ ਨੇ ਜਿਹੜੇ ਬਿਲਕੁਲ ਟਾਈਮ ਦੇ ਉੱਤੇ ਸੱਤ ਵਜੇ ਸਟੀਕ ਉਹ ਪਹੁੰਚ ਜਾਂਦੇ ਨੇ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ। ਹਾਲਾਂਕਿ ਉਹਨਾਂ ਦੇ ਨਾਲ ਅਸੀਂ ਖਾਸ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਪਰ ਉਹਨਾਂ ਦੇ ਪਿਛੋਕੜ ਦੀ ਗੱਲ ਕਰਦੇ ਕਿ ਕਿਸ ਤਰੀਕੇ ਦਾ ਸਿਆਸੀ ਕਰੀਅਰ ਜਿਹੜਾ ਭਾਰਤ ਭੂਸ਼ਣ ਆਸ਼ੂ ਦਾ ਰਹਿੰਦਾ। ਤਾਂ ਭਾਰਤ ਭੂਸ਼ਣ ਆਸ਼ੂ ਦੇ ਸਿਆਸੀ ਕਰੀਅਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਬਹੁਤ ਵੱਡੇ ਲੀਡਰ ਨੇ ਔਰ ਤੁਸੀਂ ਦੇਖੋ ਲਗਾਤਾਰ ਦੋ ਵਾਰ ਵਿਧਾਇਕ ਉਹ ਇਸੇ ਸੀਟ ਤੋਂ ਰਹਿ ਚੁੱਕੇ ਨੇ। ਦੋ ਹਜ਼ਾਰ ਬਾਈ ਦੀ ਵੀ ਗੱਲ ਕਰਦੇ ਹਾਂ ਤਾਂ ਭਾਰਤ ਭੂਸ਼ਣ ਆਸ਼ੂ ਉਦੋਂ ਵੀ ਜਿੱਤ ਹਾਸਿਲ ਕਰਦੇ ਨੇ। ਤਾਂ ਅਜਿਹੇ ਦੇ ਵਿੱਚ
ਬਿਲਕੁਲ ਬਿਲਕੁਲ ਸ਼ਿਖਾ, ਇਹ ਕੌਂਸਲਰ ਲੈਵਲ ਤੋਂ ਸ਼ੁਰੂ ਕੀਤੀ, ਬਹੁਤ ਗਰਾਊਂਡ ਲੈਵਲ ਤੋਂ ਉੱਠੇ ਹੋਏ ਲੀਡਰ ਨੇ, ਇੱਕ ਕੌਂਸਲਰ ਦੇ ਤੌਰ ਤੇ ਸ਼ੁਰੂ ਕਰਦੇ ਨੇ।
ਹੂੰ
ਔਰ ਇੱਕ ਚੀਜ਼ ਇਹ ਵੀ ਐਡ ਔਨ ਕਰਦੀ ਹੈ ਕਿ ਭਾਰਤ ਭੂਸ਼ਣ ਆਸ਼ੂ ਪਹਿਲੀ ਵਾਰ ਜਦੋਂ ਕੌਂਸਲਰ ਬਣੇ ਨੇ ਤਾਂ ਆਜ਼ਾਦ ਜਿੱਤ ਕੇ ਕੌਂਸਲਰ ਬਣੇ ਸੀ, ਤਾਂ ਉਸ ਤੋਂ ਬਾਅਦ ਫਿਰ ਕਾਂਗਰਸ ਦੇ ਵੱਲੋਂ ਇਹਨਾਂ ਨੂੰ ਟਿਕਟ ਦਿੱਤੀ ਗਈ।
ਹੂੰ
ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ ਔਰ ਤੁਸੀਂ ਦੇਖੋ ਕਿ ਉਸ ਵੇਲੇ ਇਹਨਾਂ ਦਾ ਜਿਹੜਾ ਵੋਟ ਮਾਰਜਨ ਸੀ ਬੇਹੱਦ ਜ਼ਿਆਦਾ ਸੀ। ਇਸ ਦੇ ਨਾਲ ਹੀ ਥੋੜਾ ਜਿਹਾ ਹੋਰਨਾਂ ਦੇ ਪ੍ਰੋਫਾਈਲ ਤੇ ਵੀ ਜੇਕਰ ਨਜ਼ਰ ਪਾਈ ਜਾਏ, ਜੀਵਨ ਗੁਪਤਾ ਦੀ ਗੱਲ ਕਰੀਏ, ਬੀਜੇਪੀ ਦੇ ਜਨਰਲ ਸੈਕਟਰੀ ਵੀ ਰਹਿ ਚੁੱਕੇ ਨੇ ਔਰ ਸੰਘ ਦੇ ਨਾਲ ਜੁੜੇ ਹੋਏ ਲੀਡਰ ਨੇ, ਇੱਕ ਪੁਰਾਣੇ ਲੀਡਰ ਨੇ।
ਹੂੰ
ਔਰ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਲੁਧਿਆਣਾ ਦਾ ਵੈਸਟ ਇਲਾਕਾ, ਹਿੰਦੂ ਵੋਟਰ ਬਹੁਤ ਵੱਡੀ ਤਾਦਾਦ ਦੇ ਵਿੱਚ ਨੇ, ਤਾਂ ਸ਼ਾਇਦ ਪਾਰਟੀ ਦੇ ਵੱਲੋਂ ਉਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ।
ਜੀ ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਰਮਪਕਾਰ ਸਿੰਘ ਘੁੰਮਣ ਨੇ ਪਹਿਲੀ ਵਾਰ ਐਕਟਿਵ ਪੋਲਿਟਿਕਸ ਦੇ ਵਿੱਚ ਚੋਣਾਂ ਲੜ ਰਹੇ ਨੇ। ਹਾਲਾਂਕਿ ਇਹਨਾਂ ਦਾ ਆਪਣਾ ਇੱਕ ਪ੍ਰੋਫਾਈਲ ਬਹੁਤ ਹੈ, ਚਾਹੇ ਉਹ ਦਿਲਰੋਜ਼ ਕੇਸ ਵਾਲੀ ਗੱਲ ਹੋਵੇ, ਹੋਰ ਬਹੁਤ ਮਾਮਲੇ ਨੇ।
ਜੀ
ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਸੰਜੀਵ ਅਰੋੜਾ ਚੋਣ ਮੈਦਾਨ ਦੇ ਵਿੱਚ ਨੇ ਔਰ ਇਹ ਲੁਧਿਆਣਾ ਤੋਂ ਰਾਜ ਸਭਾ ਦੇ ਮੈਂਬਰ ਵੀ ਹੈਗੇ ਨੇ। ਹਾਲਾਂਕਿ ਜਦੋਂ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਇੱਕ ਪੱਖ ਇਹ ਵੀ ਚੱਲਿਆ ਕਿ ਜੋ ਰਾਜ ਸਭਾ ਦਾ ਮੈਂਬਰ ਹੈ ਤਾਂ ਉਹਨਾਂ ਨੂੰ ਐਮਐਲਏ ਦਾ ਚੋਣ ਲੜਾਉਣ ਦੀ ਲੋੜ ਕੀ ਹੈ, ਪਰ ਸੰਜੀਵ ਅਰੋੜਾ ਆਪਣੇ ਜਿਹੜੇ ਕਈ ਸੋਸ਼ਲ ਕਾਜ਼ ਜਿਹੜੇ ਕਰਦੇ ਨੇ, ਚਾਹੇ ਉਹ ਕੈਂਸਰ ਪੇਸ਼ੈਂਟਸ ਦੇ ਲਈ ਹੋਵੇ, ਉਹਨਾਂ ਨੂੰ ਲੈ ਕੇ ਵੀ ਬਹੁਤ ਚਰਚਾ ਦੇ ਵਿੱਚ ਰਹਿੰਦੇ ਨੇ।
ਹੂੰ ਹਾਂ ਹੂੰ ਜੀ ਬਿਲਕੁਲ, ਔਰ ਤੁਸੀਂ ਦੇਖੋ ਕਿ ਹੁਣ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਪੋਲਿੰਗ ਸਟੇਸ਼ਨ ਦੇ ਉੱਤੇ ਪਹੁੰਚੇ ਨੇ, ਉਹਦੀਆਂ ਤਾਜ਼ਾ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ Daily Post Punjabi ਦੇ ਉੱਤੇ ਲਾਈਵ ਸਾਂਝੀ ਕਰ ਰਹੇ ਕਿ ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਲੀਡਰਸ ਨੇ, ਜਿਹੜੇ ਉਮੀਦਵਾਰ ਨੇ, ਉਹ ਵੀ ਘਰੋਂ ਬਾਹਰ ਨਿਕਲ ਚੁੱਕੇ ਨੇ। ਔਰ ਤੁਸੀਂ ਵੀ ਜ਼ਰੂਰ ਆਪਣੀ ਵੋਟ ਦਾ ਭੁਗਤਾਨ ਕਰਨਾ। ਔਰ ਇੱਕ ਲੱਖ ਸੱਤਰ ਹਜ਼ਾਰ ਲਗਭਗ ਲੁਧਿਆਣੇ ਦੇ ਵੋਟਰਸ ਨੇ, ਤਾਂ ਉਹਨਾਂ ਦੇ ਹੱਥ ਦੇ ਵਿੱਚ ਹੀ ਅੱਜ ਲੁਧਿਆਣਾ ਵੈਸਟ ਇਲੈਕਸ਼ਨ ਦਾ ਫੈਸਲਾ ਔਰ ਈਵੀਐਮ ਮਸ਼ੀਨਾਂ ਦੇ ਵਿੱਚ ਕਿਸ ਦੀ ਕਿਸਮਤ ਕੈਦ ਹੁੰਦੀ ਹੈ, ਕੌਣ ਜਿੱਤਦਾ, ਤੇਈ ਜੂਨ ਨੂੰ ਇਹਦਾ ਰਿਜ਼ਲਟ ਜ਼ਰੂਰ ਆਏਗਾ, ਪਰ ਅੱਜ ਜ਼ਰੂਰ ਆਪਣੀ ਵੋਟ ਦਾ ਭੁਗਤਾਨ ਲੁਧਿਆਣਾ ਵਾਸੀ ਖਾਸ ਤੌਰ ਉੱਤੇ ਜ਼ਰੂਰ ਕਰਨ।